ਭਰਾਵੋ, ਅੱਜ ਜਿੱਡਾ ਵੱਡਾ ਤੁਹਾਡਾ ਇਕੱਠ ਹੈ, ਜਾਣੀ ਇਹ ਇਕੱਠ ਦੇ ਨਾਲ ਜਿੰਨੀਆਂ ਮੰਗਾਂ ਨੇਗੀਆਂ ਅੱਜ ਮੰਗ ਪੱਤਰ ਦੇ ਵਿੱਚ, ਚਾਹੇ ਹੜ੍ਹ ਪੀੜਤਾਂ ਨੂੰ ਆਪਾਂ ਕਹਿੰਦੇ ਆ ਕਿ ਸੌ ਪਰਸੈਂਟ ਮੁਆਵਜ਼ਾ ਦਵਾ ਕੇ ਹਟਾਂਗੇ। ਐਸੇ ਤਰ੍ਹਾਂ ਹੀ ਜਿਹੜੇ ਸਾਡੇ ਮਜ਼ਦੂਰ ਭਰਾ ਨੇਗੇ, ਜਿਨ੍ਹਾਂ ਦਾ ਵੀ ਬਹੁਤ ਨੁਕਸਾਨ ਹੋਇਆ, ਉਹਨਾਂ ਨੂੰ ਵੀ।
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਅੱਜ ਸਾਰੇ ਪੰਜਾਬ ਵਿੱਚ ਡੀਸੀ ਦਫ਼ਤਰਾਂ ਦਾ ਘਿਰਾਓ ਕੀਤਾ ਜਾ ਰਿਹਾ ਹੈ ਪਰਾਲੀ ਦੇ ਮੁੱਦੇ ਤੇ। ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਪੰਜਾਬ ਵਿੱਚ ਅੱਜ ਡੀਸੀ ਦਫ਼ਤਰਾਂ ਦਾ ਘਿਰਾਓ ਕੀਤਾ ਜਾ ਰਿਹਾ ਹੈ। ਅੱਜ ਇਸ ਬਾਰੇ ਕਰਮਜੀਤ ਸਿੰਘ ਭਦੌੜ, ਜੋ ਕਿ ਸਹਿਣਾ ਬਲਾਕ ਦੇ ਆਗੂ ਆ, ਇਹ ਇਸ ਦੇ ਬਾਰੇ ਜਾਣਕਾਰੀ ਦੇਣਗੇ। ਦੱਸੋ।
ਹਾਂਜੀ, ਅੱਜ ਇੱਥੇ ਬਰਨਾਲਾ ਡੀਸੀ ਦਫ਼ਤਰ ਵਿੱਚ ਸੰਯੁਕਤ ਮੋਰਚੇ ਦੇ ਸੱਦੇ ਤੇ ਧਰਨਾ ਦਿੱਤਾ ਗਿਆ। ਸਾਰੇ ਪੰਜਾਬ ਭਰ ਵਿੱਚ ਹੀ ਇਹ ਧਰਨੇ ਲਾਏ ਗਏ ਆ, ਕਿਉਂਕਿ ਕਿਸਾਨਾਂ ਨੂੰ ਨਜਾਇਜ਼ ਤੰਗ ਕੀਤਾ ਜਾ ਰਿਹਾ, ਕਿਸਾਨਾਂ ਤੇ ਪਰਚੇ ਪਾ ਰਹੇ ਆ। ਕਿਸਾਨ ਦੀ ਮਜਬੂਰੀ ਆ, ਕਿਸਾਨ ਅੱਗ, ਕੋਈ ਵੀ ਕਿਸਾਨ ਆ ਪਰਾਲੀ ਨੂੰ ਅੱਗ ਲਾਉਣਾ ਨਹੀਂ ਚਾਹੁੰਦਾ, ਪਰ ਜਦੋਂ ਕਣਕ ਨਹੀਂ ਹੁੰਦੀ, ਜਦੋਂ ਪਿਛਲੇ ਸਮੇਂ 'ਚ ਆਪਾਂ ਦੇਖਦੇ ਹਾਂ ਕਣਕ ਨੂੰ ਵੱਡੀ ਪੱਧਰ ਤੇ ਨੁਕਸਾਨ ਹੁੰਦਾ, ਸੁੰਡੀ ਪੈ ਜਾਂਦੀ ਆ, ਕਣਕ ਦੁਬਾਰੇ ਵਾਹੁਣੀ ਪੈਂਦੀ ਆ ਕਿਸਾਨਾਂ ਨੂੰ, ਵਾਹ ਕੇ ਦੁਬਾਰੇ ਬੀਜਣੀ ਪੈਂਦੀ ਆ, ਜੋ ਕਿ ਕਣਕ ਬੰਨਿਓ ਕਿਸਾਨ ਰਹਿ ਜਾਂਦਾ, ਉਹਦਾ ਕਰਕੇ ਕਿਸਾਨਾਂ ਨੂੰ ਅੱਗ ਲਾਉਣੀ ਪੈਂਦੀ ਹੈ। ਕਿਸਾਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਚੱਲ ਜੇ ਤੁਸੀਂ ਅੱਗ ਲਾਉਣੀ ਹੈ ਇਕੱਲੇ ਫਲਾਟ ਨੂੰ, ਉੱਪਰਲੇ ਨੂੰ, ਜੇ ਤਾਂ ਤੁਸੀਂ ਵਿੱਚ ਖਤਮ ਕਰ ਸਕਦੇ ਹੋ ਤਾਂ ਕਰ ਲਓ, ਪਰ ਜੇ ਤੁਸੀਂ ਨਹੀਂ ਕਰ ਸਕਦੇ ਇਕੱਲੇ ਉੱਪਰਲੇ ਫਲਾਟ ਨੂੰ ਤੁਸੀਂ ਅੱਗ ਲਾ ਕੇ ਕਣਕ ਬੀਜੋ, ਉਹਦੇ ਨਾਲ ਮਤਲਬ ਆਪਣਾ ਸਰ ਸਕਦਾ ਗਾ। ਜਦੋਂ ਆਪਾਂ ਕਰਚੇ ਵੱਢ ਕੇ ਅੱਗ ਲਾਉਂਦੇ ਆ, ਉਹਦੇ ਨਾਲ ਜ਼ਿਆਦਾ ਧੂੰਆਂ ਆਉਂਦਾ। ਦੂਜੀ ਗੱਲ ਹੈ, ਜਿਹੜਾ ਕਿਸਾਨਾਂ ਦਾ ਖੇਤੀਬਾੜੀ ਦਾ ਪ੍ਰਦੂਸ਼ਣ ਆ ਉਹ ਸਿਰਫ ਅੱਠ ਪਰਸੈਂਟ ਆ, ਦੂਜੇ ਪਾਸੇ ਬਾਨਵੇਂ ਪਰਸੈਂਟ ਵਾਲੇ ਬਾਨਵੇਂ ਪਰਸੈਂਟ ਵਾਲਿਆਂ ਨੂੰ ਕੁਝ ਕਿਹਾ ਨਹੀਂ ਜਾ ਰਿਹਾ, ਤੇ ਜਿਹੜੇ ਅੱਠ ਪਰਸੈਂਟ ਹੈ, ਨਾਲੇ ਸਾਰਾ ਸਾਲ ਫਸਲਾਂ ਬੀਜ ਕੇ ਦਰਖਤ ਲਾ ਕੇ ਮੋਟਰਾਂ ਤੇ ਅਸੀਂ ਸਾਰਾ ਸਾਲ ਆਕਸੀਜਨ ਵਾਤਾਵਰਨ ਨੂੰ ਦੇ ਰਹੇ ਹਾਂ, ਤੇ ਦੂਜੇ ਪਾਸੇ ਕਿਸਾਨਾਂ ਤੇ ਜੇ ਹੁਣ ਅੱਗ ਲਾਉਣ ਲਈ ਮਜਬੂਰੀ ਵਾਸਤੇ ਕਿਸਾਨ ਅੱਗ ਲਾਉਂਦੇ ਆ ਤਾਂ ਕਿਸਾਨਾਂ ਤੇ ਪਰਚੇ ਪਾ ਰਹੇ ਆ, ਜਿਹਦੇ ਵਿਰੋ- ਅਸੀਂ ਵਿਰੋਧ ਵਿੱਚ ਇਹ ਸੰਯੁਕਤ ਮੋਰਚੇ ਵੱਲੋਂ ਕਿਸਾਨਾਂ ਦੀਆਂ ਹੋਰ ਵੀ ਮੰਗਾਂ ਆ ਗਈਆਂ, ਹੜ੍ਹ ਪੀੜਤ ਵਾਲੀਆਂ ਜਾਂ ਹੋਰ ਕਰਜ਼ੇ ਵਾਲੀਆਂ, ਤੇ ਕਿਸਾਨਾਂ ਦੀ ਜਿਹੜੀ ਕਰਜ਼ੇ ਵਾਲੀ ਸੈਟਲਮੈਂਟ ਵਾਲੀ ਸਕੀਮ ਆ ਉਹ ਬੈਂਕਾਂ 'ਚ ਦਿੱਤੀ ਜਾਵੇ ਤਾਂ ਕਿ ਕਿਸਾਨ ਜਿਹੜੇ ਕਰਜ਼ਾ ਮੁਕਤ ਹੋ ਸਕਣ। ਵੱਡੀ ਗਿਣਤੀ ਵਿੱਚ ਕਿਸਾਨ ਖੁਦਕੁਸ਼ੀਆਂ ਕਰ ਚੁੱਕੇ ਆ। ਜਿਹੜੇ ਕਿਸਾਨ ਆ ਕਰਜ਼ਾ ਨਹੀਂ ਮੋੜ ਸਕਦੇ ਉਹਨਾਂ ਲਈ ਬੈਂਕਾਂ 'ਚ ਜਿਹੜੀ ਸੈਟਲਮੈਂਟ ਸਕੀਮ ਆ ਉਹ ਦਿੱਤੀ ਜਾਵੇ ਤਾਂ ਕਿ ਕਿਸਾਨਾਂ ਦਾ ਕਰਜ਼ਾ ਮੁਕਤ ਹੋ ਸਕਣ। ਦੂਜੀ ਪੱਧਰ ਤੇ ਜੇ ਆਪਾਂ ਦੇਖਦੇ ਹਾਂ ਕਿਸਾਨਾਂ ਦੀਆਂ ਹੁਣ ਧੜਾ ਧੜਾ ਜ਼ਮੀਨਾਂ ਸੜਕਾਂ 'ਚ ਜਾਂ ਹੋਰ ਅਕਵਾਇਰ ਕੀਤੀਆਂ ਜਾ ਰਹੀਆਂ। ਅਸੀਂ ਕਹਿੰਦੇ ਜਿਹੜੇ ਪੰਜਾਬ ਦੀਆਂ ਪਹਿਲਾਂ ਹੀ ਸੜਕਾਂ ਬਹੁਤ ਆ, ਉਹਨਾਂ ਦੀ ਰਿਪੇਅਰ ਕਰ ਦਿਓ, ਉਹਨਾਂ ਨੂੰ ਪੱਕੀਆਂ ਕਰ ਦਿਓ, ਚੌੜੀਆਂ ਕਰ ਦਿਓ, ਉਹਨਾਂ ਨਾਲ ਪੰਜਾਬ ਦਾ ਸਰ ਸਕਦਾ। ਹੁਣ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਆ ਲਗਾਤਾਰ ਕਿਸਾਨਾਂ ਦੀ ਉਹ ਅਕਵਾਇਰ ਕੀਤੀ, ਉਪਜਾਊ ਜ਼ਮੀਨ ਆ ਉਹ ਅਕਵਾਇਰ ਕੀਤੀ ਜਾ ਰਹੀ ਆ। ਇਹਨਾਂ ਕਾਫੀ ਮੰਗਾਂ ਨੂੰ ਲੈ ਕੇ ਸਾਰੇ ਡੀਸੀ ਦਫ਼ਤਰਾਂ 'ਚ ਅਸੀਂ ਧਰਨੇ ਦਿੱਤੇ ਹੈਗੇ। ਵੱਡੀ ਗਿਣਤੀ 'ਚ ਕਿਸਾਨ ਮਜ਼ਦੂਰ ਭੈਣਾਂ ਸਾਡੀਆਂ ਇਹ ਧਰਨੇ 'ਚ ਬਰਨਾਲਾ ਡੀਸੀ ਦਫ਼ਤਰ ਅੱਗੇ ਪਹੁੰਚੀਆਂ ਗਈਆਂ।
ਠੀਕ ਹੈ।